ਤੁਸੀਂ ਦੇਖ ਰਹੇ ਹੋ PUNJABI Whiteboard channel.
ਪੇਸ਼ ਹੈ ਰਾਮ ਸਰੂਪ ਅਣਖੀ ਦੀ ਲਿਖੀ ਕਹਾਣੀ ਅੰਨ੍ਹੀ ਮਾਂ ਦਾ ਪੁੱਤ ਦਾ ਸਾਰ ਅਤੇ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। PUNJABI Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਅੰਨ੍ਹੀ ਮਾਂ ਦਾ ਪੁੱਤ ਰਾਮ ਸਰੂਪ ਅਣਖੀ ਦੀ ਲਿਖੀ ਹੋਈ ਕਹਾਣੀ ਦਾ ਸਾਰ, ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਤੇ ਵੀਡੀਓ ਦੇ ਆਖਰ ਵਿੱਚ ਰਾਮ ਸਰੂਪ ਅਣਖੀ ਦੀ ਜੀਵਨੀ ਵੀ ਹੋਵੇਗੀ। ਸਭ ਤੋਂ ਪਹਿਲਾਂ ਕਹਾਣੀ ਅੰਨ੍ਹੀ ਮਾਂ ਦਾ ਪੁੱਤ, ਇਸ ਦਾ ਸਾਰ। ਦੀਪਾ ਚੌਪਾਲ ਵਿੱਚ ਬੈਠ ਕੇ ਪੀਚੂ ਬੱਕਰੀ ਖੇਡ ਰਿਹਾ ਸੀ। ਆਪਣੀ ਵਾਰੀ ਖੇਡਦਿਆਂ ਉਸ ਦਾ ਪੈਰ ਲਕੀਰ ਉੱਤੇ ਆ ਗਿਆ, ਪਰ ਉਹ ਚਲਾਕੀ ਨਾਲ ਸਾਰੇ ਘਰ ਟੱਪ ਗਿਆ, ਜਿਵੇਂ ਉਸ ਦਾ ਪੈਰ ਲਕੀਰ ਉੱਪਰ ਟਿਕਣ ਦਾ ਕਿਸੇ ਨੂੰ ਪਤਾ ਹੀ ਨਾ ਲੱਗਿਆ ਹੋਵੇ। ਪਰ ਨਾਲ ਖੇਡਦੀ ਇੱਕ ਕੁੜੀ ਨੇ ਝੱਟ ਰੌਲਾ ਪਾ ਦਿੱਤਾ ਕਿ ਲਕੀਰ ਵੱਢ ਦਿੱਤੀ, ਲਕੀਰ ਵੱਢ ਦਿੱਤੀ। ਦੀਪੇ ਨੇ ਮੁੱਕਰਨ ਦਾ ਯਤਨ ਕੀਤਾ, ਪਰ ਕੁੜੀ ਅੜ ਗਈ। ਇਸ ਗੱਲ ਤੇ ਬੋਲ ਕਬੋਲ ਹੋਣ ਲੱਗਿਆ। ਕੁੜੀ ਆਖਣ ਲੱਗੀ ਕਿ ਮੇਰੀਆਂ ਅੱਖਾਂ ਨਹੀਂ। ਦੀਪੇ ਨੇ ਗੱਲ ਵਧਾਈ, ਅੱਖਾਂ ਹੁੰਦੀਆਂ ਤਾਂ ਉਦੋਂ ਹੀ ਨਾ ਬੋਲਦੀ। ਅੱਗੋਂ ਕੁੜੀ ਗੁੱਸੇ ਵਿੱਚ ਆ ਕੇ ਬੋਲੀ, ਅੱਖਾਂ ਤੇਰੀਆਂ ਹੀ ਟੁੱਟੀਆਂ ਹੋਣਗੀਆਂ, ਅੰਨ੍ਹੀ ਮਾਂ ਦਾ ਪੁੱਤ ਨਾ ਹੋਵੇ, ਜਾ ਵੱਡਾ। ਉਸ ਨੇ ਖੇਡ ਛੱਡ ਦਿੱਤੀ। ਹੁਣ ਦੀਪਾ ਉਦਾਸ ਜਿਹਾ ਹੋ ਕੇ ਘਰ ਨੂੰ ਚਲਾ ਗਿਆ। ਉਸ ਕੁੜੀ ਦੇ ਅੰਨ੍ਹੀ ਮਾਂ ਦਾ ਪੁੱਤ ਆਖਣ ਦਾ ਉਸ ਨੂੰ ਬੜਾ ਗੁੱਸਾ ਆਇਆ, ਪਰ ਉਹ ਉਸ ਨਾਲ ਖੇਡ ਨਾ ਸਕਿਆ ਕਿਉਂਕਿ ਉਸ ਦੀ ਚਲਾਕੀ ਫੜੀ ਜਾ ਚੁੱਕੀ ਸੀ। ਦੀਪਾ ਘਰ ਆਇਆ ਤਾਂ ਉਸ ਦੀ ਮਾਂ ਪੈਰ ਉੱਤੇ ਲੀਰ ਬੰਨ੍ਹ ਰਹੀ ਸੀ। ਦੀਪੇ ਦੇ ਪੁੱਛਣ ਤੇ ਉਸ ਨੇ ਉੱਤਰ ਦਿੱਤਾ ਕਿ ਤੰਦੂਰ ਵਿੱਚੋਂ ਦਾਲ ਦਾ ਪਤੀਲਾ ਕੱਢਣ ਲੱਗੀ ਸੀ ਤਾਂ ਪੀੜ੍ਹੀ ਵਿੱਚ ਅੜ ਕੇ ਡਿੱਗ ਪਈ, ਇਸ ਤਰ੍ਹਾਂ ਪੈਰ ਤੇ ਸੱਟ ਵੱਜ ਗਈ। ਕੀ ਕਰਾਂ, ਅੱਖੋਂ ਦਿਸਦਾ ਨਹੀਂ। ਇਹ ਸੁਣ ਕੇ ਦੀਪਾ ਜਿਵੇਂ ਸੁੰਨ ਹੀ ਹੋ ਗਿਆ। ਪੀਚੋ ਬੱਕਰੀ ਖੇਡਣ ਵਾਲੀ ਕੁੜੀ ਦੀ ਗੱਲ ਉਸ ਦੇ ਹੱਡ ਤੇ ਲੱਗੀ, ਅੰਨ੍ਹੀ ਮਾਂ ਦਾ ਪੁੱਤ। ਖੇਤਾਂ ਵਿੱਚੋਂ ਦੀਪੇ ਦਾ ਪਿਓ ਵੀ ਆ ਗਿਆ। ਨਹਾ ਧੋ ਕੇ ਉਹ ਰੋਟੀ ਖਾਣ ਬੈਠਾ। ਉਸ ਨੇ ਦੀਪੇ ਨੂੰ ਪਾਣੀ ਦਾ ਗਲਾਸ ਲਿਆਉਣ ਲਈ ਆਖਿਆ। ਦੀਪਾ ਤੌੜੇ ਨੂੰ ਟੇਢਾ ਕਰਕੇ ਪਾਣੀ ਦੀ ਗੜਵੀ ਭਰਨ ਲੱਗਿਆ। ਤੌੜੇ ਵਿੱਚ ਪਾਣੀ ਘੱਟ ਸੀ। ਉਸ ਦਾ ਧਿਆਨ ਪਾਣੀ ਤੇ ਗੜਵੀ ਵੱਲ ਵਧੇਰੇ ਹੋ ਗਿਆ। ਤੌੜਾ ਉੱਲਰ ਕੇ ਡਿੱਗ ਪਿਆ ਅਤੇ ਟੁੱਟ ਗਿਆ।
ਪਿਓ ਗੁੱਸੇ ਨਾਲ ਝਿੜਕ ਕੇ ਬੋਲਿਆ ਕਿ ਤੇਰੇ ਕੋਲ ਪਾਣੀ ਦਾ ਗਲਾਸ ਨਹੀਂ ਸੀ ਭਰਿਆ ਜਾਂਦਾ? ਇੰਜ ਪਾਣੀ ਕੱਢਣ ਨੂੰ ਤੈਨੂੰ ਕਿਸ ਨੇ ਆਖਿਆ ਸੀ? ਦੀਂਹਦਾ ਨਹੀਂ ਸੀ ਅੰਨ੍ਹੀ ਮਾਂ ਦਿਆ ਪੁੱਤਾ? ਦੀਪੇ ਦਾ ਪਿਓ ਜਿਵੇਂ ਖੇਤਾਂ 'ਚੋਂ ਅੱਕ ਕੇ ਆਇਆ ਸੀ। ਉਸ ਨੂੰ ਪਿਓ ਦੀ ਗੱਲ ਦਾ ਬਹੁਤ ਗੁੱਸਾ ਲੱਗਿਆ। ਦੀਪਾ ਮੂੰਹ ਵੱਟ ਕੇ ਪਰ੍ਹਾਂ ਬੈਠ ਗਿਆ। ਦੀਪੇ ਦੀ ਮਾਂ ਘਰ ਵਾਲੇ ਨੂੰ ਪੈ ਗਈ, "ਤੈਥੋਂ ਆਪ ਨਹੀਂ ਸੀ ਉੱਠ ਕੇ ਲਈਦਾ? ਜੇ ਰੱਬ ਨੇ ਮੇਰੇ 'ਤੇ ਭਾਵੀ ਵਰਤਾ ਦਿੱਤੀ ਤਾਂ ਜ਼ਰੂਰ ਤੂੰ ਮੈਨੂੰ ਅੰਨ੍ਹੀ ਆਖਣਾ ਏ। ਜੇਠ ਹਾੜ੍ਹ ਦੀਆਂ ਧੁੱਪਾਂ ਵਿੱਚ ਤੈਨੂੰ ਰੋਟੀ ਪਹੁੰਚਾਉਂਦੀ ਰਹੀ ਆਂ। ਉੱਲਾਂ ਉੱਠਦਿਆਂ ਤੋਂ ਜੇ ਉਦੋਂ ਹੀ ਇਲਾਜ ਹੋ ਜਾਂਦਾ ਤਾਂ ਇਹ ਬਿਪਤਾ ਕਾਹਨੂੰ ਪਹੁੰਚਦੀ?" ਅੱਗੋਂ ਘਰ ਵਾਲਾ ਵੀ ਤਿੜਕ ਕੇ ਪਿਆ, "ਜੇ ਪੈਸੇ ਹੁੰਦੇ ਤਾਂ ਇਲਾਜ ਦੀ ਨਾ ਸੋਚਦਾ?" ਦੀਪੇ ਦੀ ਮਾਂ ਰੋਣ ਹਾਕੀ ਹੋ ਕੇ ਬੋਲੀ ਕਿ ਜੇ ਪੈਸੇ ਨਹੀਂ ਸਨ ਤਾਂ ਹੁਣ ਅੰਨ੍ਹੀ ਕਾਹਨੂੰ ਆਖਣਾ ਏ। ਇਸੇ ਤਰ੍ਹਾਂ ਉਹ ਦੋਵੇਂ ਇੱਕ ਦੂਜੇ ਨੂੰ ਕੋਸਦੇ ਗਏ। ਦੀਪਾ ਮਾਪਿਆਂ ਦਾ ਇਕੱਲਾ ਪੁੱਤਰ ਸੀ। ਵੱਡੀਆਂ ਤਿੰਨ ਭੈਣਾਂ ਵਿਆਹੀਆਂ ਗਈਆਂ ਸਨ। ਉਹਨਾਂ ਦੇ ਵਿਆਹਾਂ ਨੇ ਸਾਰਾ ਘਰ ਹੂੰਝ ਦਿੱਤਾ। ਹੁਣ ਨਿੱਕਾ ਜਿਹਾ ਟੱਬਰ ਬੱਸ ਜੂਨ ਕੱਟੀ ਜਾ ਰਿਹਾ ਸੀ। ਜਦੋਂ ਦੀਪੇ ਦੀ ਮਾਂ ਦੇ ਉੱਲਾਂ ਉੱਠੀਆਂ ਸਨ ਤਾਂ ਅੱਖਾਂ ਦੀਆਂ ਡੌਲੀਆਂ ਪਾਟ-ਪਾਟ ਪੈਂਦੀਆਂ ਸਨ। ਉੱਤੋਂ ਕਣਕਾਂ ਦੀ ਗਹਾਈ ਦਾ ਜ਼ੋਰ ਸੀ। ਦੀਪੇ ਦੀ ਮਾਂ ਬਥੇਰਾ ਕੁਰਲਾਈ ਕਿ ਉਸ ਦੀਆਂ ਅੱਖਾਂ ਸ਼ਹਿਰ ਦਿਖਾ ਦੇ, ਪਰ ਘਰ ਵਾਲੇ ਨੂੰ ਉਸ ਦੀਆਂ ਅੱਖਾਂ ਨਾਲੋਂ ਆਪਣੇ ਪਿੜ ਦੀ ਬਹੁਤੀ ਚਿੰਤਾ ਸੀ। ਨਾਲੇ ਉਸ ਕੋਲ ਪੈਸੇ ਵੀ ਤਾਂ ਨਹੀਂ ਸਨ। ਉਸ ਨੇ ਘਰਵਾਲੀ ਨੂੰ ਅੱਖਾਂ ਵਿੱਚ ਰਸੌਂਤ ਪਾਉਣ ਲਈ ਆਖਿਆ। ਉਸ ਰਾਤ ਦੀਪੇ ਦੀ ਮਾਂ ਨੇ ਰਸੌਂਤ ਤੇ ਅਫ਼ੀਮ ਘੋਲ ਕੇ ਅੱਖਾਂ ਵਿੱਚ ਪਵਾ ਲਈ। ਉਸ ਨਾਲ ਉਸ ਦੀਆਂ ਅੱਖਾਂ ਜਿਵੇਂ ਛਿੱਲੀਆਂ ਗਈਆਂ। ਸਾਰੀ ਰਾਤ ਉਹ ਤੜਫ਼ਦੀ ਰਹੀ। ਫਿਰ ਘਰ ਵਾਲਾ ਵਿਚਾਰਾ ਚਾਲੀ ਰੁਪਏ ਉਧਾਰ ਲੈ ਕੇ ਉਸ ਨੂੰ ਸ਼ਹਿਰ ਲੈ ਕੇ ਗਿਆ। ਦੀਪੇ ਦੀ ਮਾਂ ਦਾ ਦੁੱਖ ਤਾਂ ਦੂਰ ਹੋ ਗਿਆ, ਪਰ ਉਸ ਦੀ ਨਜ਼ਰ ਚੌਥਾ ਹਿੱਸਾ ਵੀ ਨਾ ਰਹੀ। ਉਹ ਅੰਨ੍ਹੀ ਤਾਂ ਨਹੀਂ, ਹਾਂ, ਅੰਨ੍ਹਿਆਂ ਵਰਗੀ ਜ਼ਰੂਰ ਹੋ ਗਈ। ਦੀਪਾ ਇੱਕ ਖੱਲੜ ਮੱਝ, ਇੱਕ ਬੱਕਰੀ ਤੇ ਇੱਕ ਵੱਛਾ ਚਾਰਨ ਜਾਂਦਾ ਹੁੰਦਾ ਸੀ। ਇੱਕ ਦਿਨ ਸਾਰੇ ਪਾਲੀ ਪਿਛਲੇ ਪਹਿਰ ਦੀ ਚਾਹ ਨਾਲ ਰੋਟੀ ਖਾਣ ਲੱਗੇ। ਦੀਪੇ ਨੇ ਵੀ ਪੋਣੇ ਦੇ ਲੜ 'ਚੋਂ ਮਿੱਸੀ ਰੋਟੀ ਖੋਲ੍ਹੀ, ਜਿਹੜੀ ਸੁਆਹ ਨਾਲ ਲਿੱਬੜੀ ਹੋਈ ਸੀ। ਇੱਕ ਮੁੰਡੇ ਨੇ ਆਖਿਆ, "ਰੋਟੀ ਤੋਂ ਸੁਆਹ ਨਹੀਂ ਲਾਹੀ, ਅੰਨ੍ਹੀ ਮਾਂ ਦਿਆ ਪੁੱਤਾ।" ਇਹ ਸੁਣ ਕੇ ਦੀਪੇ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ। ਇੱਕ ਦਿਨ ਦੀਪੇ ਦੇ ਸਾਥੀਆਂ ਨੇ ਮੰਡੀ ਜਾਣ ਦੀ ਸਲਾਹ ਬਣਾਈ। ਉਸ ਦੇ ਪਿਓ ਨੇ ਉਸ ਨੂੰ ਇੱਕ ਅਠੰਨੀ ਦਿੱਤੀ। ਦੀਪਾ ਵੱਛੇ ਲਈ ਘੁੰਗਰਾਲ ਲਿਆਉਣੀ ਚਾਹੁੰਦਾ ਸੀ। ਉਸ ਨੇ ਆਪਣਾ ਵੀ ਇੱਕ ਰੁਪਿਆ ਜੋੜਿਆ ਹੋਇਆ ਸੀ। ਇਹ ਡੇਢ ਰੁਪਿਆ ਲੈ ਕੇ ਉਹ ਮੰਡੀ ਵੱਲ ਤੁਰ ਪਿਆ, ਪਰ ਦੀਪੇ ਨੂੰ ਕੋਈ ਵੀ ਚੀਜ਼ ਉਸ ਮੰਡੀ ਵਿੱਚੋਂ ਪਸੰਦ ਨਾ ਆਈ।
ਇੱਕ ਥਾਂ ਤੇ ਇੱਕ ਸੰਨਿਆਸੀ ਸੁਰਮਾ ਵੇਚ ਰਿਹਾ ਸੀ। ਉਸ ਦੀ ਜ਼ੁਬਾਨ ਆਰੀ ਵਾਂਗ ਚੱਲਦੀ ਸੀ। ਉਹ ਸੁਰਮੇ ਦੀ ਡਲੀ ਲੈ ਕੇ ਲੋਕਾਂ ਨੂੰ ਵਿਖਾ ਕੇ ਉਸ ਦੀਆਂ ਸਿਫਤਾਂ ਸੁਣਾ ਰਿਹਾ ਸੀ। ਉਸ ਨੇ ਇਹ ਸੁਰਮਾ ਛੱਤੀ ਦਵਾਈਆਂ ਮਿਲਾ ਕੇ ਤਿਆਰ ਕੀਤਾ ਹੈ। ਇਸ ਨੂੰ ਤਿੰਨ ਡੰਗ ਪਾਉਣ ਨਾਲ ਚਿੱਟਾ ਮੋਤੀਆ ਅਤੇ ਸੱਤ ਡੰਗ ਪਾਉਣ ਨਾਲ ਕਾਲਾ ਮੋਤੀਆ ਖਤਮ ਹੋ ਜਾਂਦਾ ਹੈ। ਇਹ ਨਜ਼ਰ ਨੂੰ ਵੀ ਤੇਜ਼ ਕਰਦਾ ਹੈ। ਉਸ ਨੇ ਉਸ ਦੀ ਕੀਮਤ ਸਿਰਫ ਅੱਠ ਆਨੇ ਦੱਸੀ। ਦੀਪੇ ਨੇ ਮੇਲੇ ਵਿੱਚੋਂ ਕੁਝ ਨਾ ਖਾਧਾ, ਨਾ ਹੀ ਪੀਤਾ। ਉਸ ਨੇ ਉਸ ਅੱਠ ਆਨੇ ਦੀ ਸੁਰਮੇ ਦੀ ਡਲੀ ਖਰੀਦ ਲਈ। ਜਦੋਂ ਉਸ ਨੇ ਘਰ ਆ ਕੇ ਬਾਪੂ ਨੂੰ ਸੁਰਮੇ ਬਾਰੇ ਦੱਸਿਆ ਤਾਂ ਬਾਪੂ ਬੋਲਿਆ, ਇਹ ਪੱਥਰ ਦਾ ਕੋਲਾ ਜਾਂ ਕੀ ਆ ਓਏ, ਏਦੂੰ ਵੀ ਨਾ ਅੰਨ੍ਹੀ ਕਰਦੀਂ ਕਿਤੇ ਧਨੰਤਰਾ। ਸੋ ਇਹ ਸੀ ਜੀ ਕਹਾਣੀ ਅੰਨ੍ਹੀ ਮਾਂ ਦਾ ਪੁੱਤ। ਇਸ ਦਾ ਸਾਰ ਤੁਸੀਂ ਦੇਖਿਆ। ਕਹਾਣੀ ਇੱਕ ਗਰੀਬ ਅਨਪੜ੍ਹ ਪਿਆਰ ਦੀ ਵਿਅਥਾ ਨੂੰ ਵਰਣਨ ਕਰਦੀ ਹੈ ਤੇ ਇੱਕ ਨਿੱਕੇ ਜਿਹੇ ਬੱਚੇ ਦੀਪੇ ਦੇ ਬਾਲ ਮਨ ਨੂੰ ਵੀ ਟਟੋਲਦੀ ਹੈ। ਆਓ ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਦੇਖਦੇ ਹਾਂ। ਪ੍ਰਸ਼ਨ ਹੈ, ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦੇ ਵਿਸ਼ੇ ਉੱਤੇ ਵਿਚਾਰ ਕਰੋ। ਇਸ ਦਾ ਉੱਤਰ ਹੈ ਜੀ, ਅੰਨ੍ਹੀ ਮਾਂ ਦਾ ਪੁੱਤ ਕਹਾਣੀ ਰਾਮ ਸਰੂਪ ਅਣਖੀ ਦੀ ਲਿਖੀ ਹੋਈ ਹੈ। ਇਸ ਕਹਾਣੀ ਦਾ ਵਿਸ਼ਾ ਗਰੀਬ ਕਿਸਾਨ ਦੀ ਆਰਥਿਕ ਮੰਦਹਾਲੀ ਤੇ ਅਨਪੜ੍ਹਤਾ ਵਿੱਚੋਂ ਉਸ ਦੇ ਪਰਿਵਾਰ ਦੇ ਲਈ ਪੈਦਾ ਹੋਣ ਵਾਲੇ ਮਾਨਸਿਕ ਅਤੇ ਸਰੀਰਕ ਕਸ਼ਟਾਂ ਦੀ ਝਾਕੀ ਪੇਸ਼ ਕਰਨਾ ਹੈ। ਦੀਪੇ ਦਾ ਪਿਓ ਅਤਿਅੰਤ ਗਰੀਬ ਸੀ। ਸਾਰਾ ਦਿਨ ਖੇਤਾਂ ਵਿੱਚ ਸਖਤ ਮਿਹਨਤ ਕਰਨ ਦੇ ਬਾਵਜੂਦ ਉਸ ਦੇ ਪੱਲੇ ਇੰਨੇ ਪੈਸੇ ਨਹੀਂ ਸਨ ਪੈਂਦੇ ਕਿ ਉਹ ਆਪਣੀ ਪਤਨੀ ਦੀਆਂ ਪੁੜਪੁੜੀਆਂ ਵਿੱਚ ਹੁੰਦੀ ਦਰਦ ਤੇ ਉਸ ਦੀ ਅੱਖਾਂ ਦੀ ਬਿਮਾਰੀ ਦਾ ਇਲਾਜ ਕਰਵਾ ਸਕੇ। ਘਰ ਦੇ ਇਲਾਜ ਨਾਲ ਅੱਖਾਂ ਦੀ ਹਾਲਤ ਹੋਰ ਖਰਾਬ ਹੋ ਜਾਂਦੀ ਹੈ। ਮਜਬੂਰਨ ਡਾਕਟਰ ਕੋਲ ਜਾਣਾ ਪੈਂਦਾ ਹੈ ਤੇ ਚਾਲੀ ਰੁਪਏ ਕਿਸੇ ਤੋਂ ਉਧਾਰ ਫੜਨੇ ਪੈਂਦੇ ਹਨ। ਦੀਪੇ ਦੀਆਂ ਮਾਂ ਦੀਆਂ ਅੱਖਾਂ ਦਾ ਇਲਾਜ ਹੋਣ ਮਗਰੋਂ ਉਸ ਦੀ ਨਜ਼ਰ ਬਹੁਤ ਘੱਟ ਜਾਂਦੀ ਹੈ। ਉਹ ਘਰ ਵਿੱਚ ਠੇਡੇ ਖਾਂਦੀ ਫਿਰਦੀ ਹੈ। ਦੀਪੇ ਵੱਲੋਂ ਖੇਡ ਵਿੱਚ ਜਾਂ ਘਰ ਦੇ ਕਿਸੇ ਕੰਮ ਵਿੱਚ ਹੋਈ ਗਲਤੀ ਤੇ ਸਾਰੇ ਉਸ ਨੂੰ ਅੰਨ੍ਹੀ ਮਾਂ ਦਾ ਪੁੱਤ ਹੋਣ ਦਾ ਮਿਹਣਾ ਦਿੰਦੇ ਹਨ, ਜਿਸ ਤੋਂ ਦੀਪਾ ਬਹੁਤ ਦੁਖੀ ਹੁੰਦਾ ਹੈ। ਉਹ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਹੈ, ਪਰ ਅਨਪੜ੍ਹਤਾ ਉਸ ਨੂੰ ਮੰਡੀ ਵਿੱਚ ਇੱਕ ਸੰਨਿਆਸੀ ਬਾਵੇ ਦੇ ਸੁਰਮੇ ਦੇ ਚੱਕਰ ਵਿੱਚ ਫਸਾ ਦਿੰਦੀ ਹੈ। ਉਹ ਸੰਨਿਆਸੀ ਦੀਆਂ ਗੱਲਾਂ ਵਿੱਚ ਆਪਣੀ ਮਾਂ ਦੀਆਂ ਅੱਖਾਂ ਠੀਕ ਕਰਨ ਦੀ ਆਸ ਨਾਲ ਇੱਕ ਸੁਰਮਾ ਲੈ ਆਉਂਦਾ ਹੈ, ਜੋ ਕਿ ਇੱਕ ਕੋਲੇ ਤੋਂ ਵੱਧ ਕੁਝ ਨਹੀਂ ਸੀ। ਇਸ ਪ੍ਰਕਾਰ ਅਸੀਂ ਦੇਖਦੇ ਹਾਂ, ਇਸ ਕਹਾਣੀ ਦਾ ਵਿਸ਼ਾ ਇੱਕ ਕਿਸਾਨ ਦੀ ਗਰੀਬੀ ਤੇ ਅਨਪੜ੍ਹਤਾ ਤੋਂ ਉਸ ਪਰਿਵਾਰ ਲਈ ਪੈਦਾ ਹੋਣ ਵਾਲੇ ਦੁੱਖਾਂ ਤੋਂ ਇਲਾਵਾ ਬਾਲ ਮਨੋਵਿਗਿਆਨ ਨੂੰ ਪੇਸ਼ ਕਰਨਾ ਵੀ ਹੈ।
ਵਿਸ਼ਾ ਮੌਲਿਕ ਤੇ ਉਸਾਰੂ ਹੈ। ਅੰਤ ਵਿੱਚ ਇਸ ਦੀ ਸੁਰ ਵਿਅੰਗਮਈ ਹੋ ਜਾਂਦੀ ਹੈ, ਜਦੋਂ ਦੀਪੇ ਦਾ ਉਸ ਪਿਓ ਉਸ ਨੂੰ ਕਹਿੰਦਾ ਹੈ, ਕਿਤੇ ਪਹਿਲਾਂ ਨਾਲੋਂ ਵੀ ਅੰਨ੍ਹੀ ਨਾ ਕਰ ਦਈਂ ਓਏ ਧਨੰਤਰਾ। ਇਸ ਤਰ੍ਹਾਂ ਜਿਹੜਾ ਇੱਕ ਪੁਰਾਣੇ ਸਮੇਂ ਦੇ ਵਿੱਚ ਧਨੰਤਰ ਵੈਦ ਹੋਇਆ ਹੈ, ਉਹਦੇ ਨਾਲ ਜਿਹੜਾ ਹੈ ਉਸ ਦਾ ਪਿਓ ਦੀਪੇ ਦੀ ਤੁਲਨਾ ਕਰਦਾ ਹੈ ਤੇ ਉਸ ਨੂੰ ਮਿਹਣਾ ਦਿੰਦਾ ਹੈ। ਇਸ ਤਰ੍ਹਾਂ ਕਹਾਣੀ ਵਿਅੰਗਾਤਮਕ ਵਾਕ ਦੇ ਨਾਲ ਖਤਮ ਹੁੰਦੀ ਹੈ। ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦਾ ਆਸਾ ਜਾਂ ਉਦੇਸ਼ ਕੀ ਹੈ? ਇਸ ਦਾ ਉੱਤਰ ਹੈ ਜੀ, ਇਸ ਕਹਾਣੀ ਵਿੱਚ ਕਹਾਣੀਕਾਰ ਨੇ ਕਿਸਾਨ ਪਰਿਵਾਰ ਦੀ ਗਰੀਬੀ ਤੇ ਉਸ ਤੋਂ ਪੈਦਾ ਹੋਣ ਵਾਲੀਆਂ ਮੁਸ਼ਕਲਾਂ ਤੇ ਤੰਗੀਆਂ ਉੱਤੇ ਝਾਤ ਪਾ ਕੇ ਸਾਡੇ ਮਨਾਂ ਵਿੱਚ ਗਰੀਬ ਤੇ ਮਿਹਨਤੀ ਲੋਕਾਂ ਦੀ ਹਾਲਤ ਸੰਬੰਧੀ ਹਮਦਰਦੀ ਪੈਦਾ ਕੀਤੀ ਹੈ। ਇਸ ਦੇ ਨਾਲ ਹੀ ਕਹਾਣੀਕਾਰ ਦੱਸਦਾ ਹੈ ਕਿ ਪੁੱਤਰ ਲਈ ਮਾਂ ਬੜੀ ਸਤਿਕਾਰਯੋਗ ਤੇ ਸੋਹਣੀ ਵਸਤੂ ਹੁੰਦੀ ਹੈ, ਇਸ ਲਈ ਉਸ ਦਾ ਅਪਮਾਨ ਸਹਿਣਾ ਵੀ ਔਖਾ ਹੁੰਦਾ ਹੈ। ਪੁੱਤ ਦੀ ਇੱਛਾ ਹੁੰਦੀ ਹੈ ਕਿ ਉਹ ਮਾਂ ਦੇ ਦੁੱਖ ਤੇ ਬਿਮਾਰੀ ਨੂੰ ਦੂਰ ਕਰ ਸਕੇ। ਇਸ ਤੋਂ ਬਿਨਾਂ ਕਹਾਣੀਕਾਰ ਨੇ ਸਾਡੇ ਦੇਸ਼ ਵਿੱਚ ਵਿਚਰ ਰਹੇ ਪਖੰਡੀ ਸਾਧੂ ਸੰਤਾਂ ਸੰਬੰਧੀ ਵੀ ਸਾਨੂੰ ਜਾਗਰਤ ਕੀਤਾ ਹੈ, ਜੋ ਕਿ ਆਪਣੀਆਂ ਗੱਲਾਂ ਨਾਲ ਭੋਲੇ ਭਾਲੇ ਤੇ ਅਨਪੜ੍ਹ ਲੋਕਾਂ ਨੂੰ ਠੱਗ ਕੇ ਨਕਲੀ ਦਵਾਈਆਂ ਵੇਚਦੇ ਹਨ। ਕਥਾ ਕਹਾਣੀ ਪੁਸਤਕ ਦੇ ਸੰਪਾਦਕ ਅਨੁਸਾਰ ਇਹ ਕਹਾਣੀ ਰਾਹੀਂ ਕਹਾਣੀਕਾਰ ਨੇ ਆਧੁਨਿਕ ਭਾਰਤ ਦੀ ਤਸਵੀਰ ਪੇਸ਼ ਕੀਤੀ ਹੈ। ਇਸ ਵਿਚਲੀ ਅੰਨ੍ਹੀ ਮਾਂ ਭਾਰਤ ਮਾਂ ਹੈ, ਜਿਸ ਦੇ ਬਹੁਤ ਸਾਰੇ ਦੁੱਖ ਹਨ, ਜਿਨ੍ਹਾਂ ਨੂੰ ਦੂਰ ਕਰਨ ਤੋਂ ਅਸੀਂ ਅਸਮਰੱਥ ਹਾਂ। ਜਿਸ ਦਾ ਦੁੱਖ ਜਿਸ ਦਾ ਮੁੱਖ ਕਾਰਨ ਗਰੀਬੀ ਅਤੇ ਵਸੀਲਿਆਂ ਦੀ ਕਮੀ ਵੀ ਹੈ। ਅਸੀਂ ਦੁੱਖਾਂ ਦੇ ਅਸਰ ਦਾ ਇਲਾਜ ਤਾਂ ਨਹੀਂ ਕਰ ਸਕਦੇ, ਪਰ ਗਲਤ ਇਲਾਜ ਦੇ ਰਸਤੇ 'ਤੇ ਤੁਰ ਪੈਂਦੇ ਹਾਂ। ਕਹਾਣੀ ਇਹ ਵੀ ਦੱਸਦੀ ਹੈ ਕਿ ਹਿੰਦੁਸਤਾਨ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਸੰਨਿਆਸੀ ਪਖੰਡੀਆਂ ਨਾਲ ਵੀ ਭਰਿਆ ਪਿਆ ਹੈ। ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦੇ ਪਲਾਟ ਸੰਬੰਧੀ ਆਲੋਚਨਾਤਮਕ ਟਿੱਪਣੀ ਦਿਓ। ਇਸ ਦਾ ਉੱਤਰ ਹੈ ਜੀ, ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦਾ ਪਲਾਟ ਸਾਡੇ ਪੇਂਡੂ ਜੀਵਨ ਵਿੱਚੋਂ ਲਿਆ ਗਿਆ ਹੈ ਤੇ ਇਸ ਦਾ ਸੰਬੰਧ ਮਿਹਨਤੀ ਪਰ ਗਰੀਬ ਕਿਸਾਨ ਦੇ ਜੀਵਨ ਨਾਲ ਹੈ। ਪਿੰਡ ਦੇ ਸੱਥ ਵਿੱਚ ਕੁੜੀਆਂ ਮੁੰਡਿਆਂ ਦਾ ਮਿਲ ਕੇ ਖੇਡਣਾ, ਪੀਚੋ ਬੱਕਰੀ ਖੇਡਦੇ ਦੀਪੇ ਦਾ ਰੋਲ ਮਾਰਨਾ, ਕੁੜੀ ਦਾ ਉਸਨੂੰ ਅੰਨ੍ਹੀ ਮਾਂ ਦਾ ਪੁੱਤ ਕਹਿਣਾ, ਦੀਪੇ ਦਾ ਉਦਾਸ ਹੋਣਾ, ਪਿਓ ਵੱਲੋਂ ਘੜਾ ਟੁੱਟਣ 'ਤੇ ਅੰਨ੍ਹੀ ਮਾਂ ਦਾ ਪੁੱਤ ਆਖਣਾ, ਉਸਦੇ ਪਿਓ ਦਾ ਕੰਮ ਦੇ ਰੁਝੇਵੇਂ ਕਰਕੇ ਤੇ ਪੈਸੇ ਨਾ ਹੋਣ ਕਰਕੇ ਮਾਂ ਦੀ ਬਿਮਾਰੀ ਦਾ ਇਲਾਜ ਨਾ ਕਰਾ ਸਕਣਾ, ਘਰ ਦੇ ਓੜ-ਪੋੜ ਨਾਲ ਅੱਖਾਂ ਖਰਾਬ ਹੋ ਜਾਣਾ ਤੇ ਬਾਅਦ ਵਿੱਚ ਡਾਕਟਰ ਕੋਲ ਜਾਣਾ, ਡਾਕਟਰ ਦੇ ਇਲਾਜ ਤੋਂ ਬਾਅਦ ਮਾਂ ਦੀ ਨਜ਼ਰ ਘਟ ਜਾਣਾ, ਮੰਡੀ ਵਿੱਚੋਂ ਸੰਨਿਆਸੀ ਬਾਵੇ ਤੋਂ ਮਾਂ ਦਾ ਅੱਖਾਂ ਲਈ ਸੁਰਮਾ ਲਿਆਉਣਾ, ਪਰ ਉਸ ਸੁਰਮੇ ਦਾ ਪਿਓ ਵੱਲੋਂ ਨਕਲੀ ਦੱਸਣਾ ਆਦਿ ਘਟਨਾਵਾਂ ਕੁਦਰਤੀ ਤੌਰ 'ਤੇ ਰੌਚਕ ਤੇ ਉਤਸੁਕਤਾ ਭਰਪੂਰ ਹਨ। ਇਸ ਦੇ ਪਲਾਟ ਦੀ ਉਸਾਰੀ ਬੜੀ ਕੁਦਰਤੀ ਵਾਤਾਵਰਨ ਵਿੱਚ ਕੀਤੀ ਗਈ ਹੈ। ਇਸ ਕਹਾਣੀ ਦਾ ਆਦਿ ਚਟਪਟਾ ਤੇ ਖਿੱਚ ਭਰਿਆ, ਮੱਧ ਉਤਸੁਕਤਾ ਭਰਿਆ ਤੇ ਅੰਤ ਵਿਅੰਗਾਤਮਕ ਹੈ। ਇਸ ਕਹਾਣੀ ਦਾ ਅੰਤ ਆਪਣੇ ਸਿਖਰ 'ਤੇ ਪਹੁੰਚ ਕੇ ਪ੍ਰਭਾਵਸ਼ਾਲੀ ਤਰੀਕੇ ਨਾਲ ਹੁੰਦਾ ਹੈ। ਕਹਾਣੀ ਵਿੱਚ ਸਮੇਂ ਦੀ ਏਕਤਾ ਮੌਜੂਦ ਨਹੀਂ, ਘਟਨਾਵਾਂ ਲੰਬੇ ਸਮੇਂ ਦੇ ਬਾਅਦ ਵਾਪਰਦੀਆਂ ਹਨ। ਇਸ ਵਿੱਚ ਸਥਾਨ ਦੀ ਏਕਤਾ ਵੀ ਨਹੀਂ, ਕਿਉਂਕਿ ਇਸ ਦੀਆਂ ਕੁਝ ਘਟਨਾਵਾਂ ਪਿੰਡ ਦੀ ਸੱਥ ਵਿੱਚ, ਜਿੱਥੇ ਦੀਪਾ ਖੇਡ ਰਿਹਾ ਹੈ, ਕੁਝ ਦੀਪੇ ਦੇ ਘਰ ਵਿੱਚ ਤੇ ਕੁਝ ਮੰਡੀ ਦੇ ਵਿੱਚ ਵਾਪਰਦੀਆਂ ਹਨ। ਪਰ ਇਹਨਾਂ ਗੱਲਾਂ ਦੇ ਬਾਵਜੂਦ ਵੀ ਕਹਾਣੀ ਦਾ ਪਲਾਟ ਬੜਾ ਸੁਚੱਜਾ ਹੈ। ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦੇ ਸਿਰਲੇਖ ਬਾਰੇ ਆਪਣੇ ਵਿਚਾਰ ਪੇਸ਼ ਕਰੋ। ਕੀ ਇਹ ਸਿਰਲੇਖ ਢੁਕਵਾਂ ਹੈ? ਇਸ ਦਾ ਉੱਤਰ ਹੈ ਜੀ, ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦਾ ਸਿਰਲੇਖ ਢੁਕਵਾਂ ਹੈ, ਫੱਬਵਾਂ ਹੈ। ਕਹਾਣੀਕਾਰ ਨੇ ਇਸ ਦਾ ਇਹ ਸਿਰਲੇਖ ਇਸ ਕਹਾਣੀ ਦੇ ਮੁੱਖ ਪਾਤਰ ਦੀਪੇ ਦੇ ਆਧਾਰ 'ਤੇ ਰੱਖਿਆ ਹੈ, ਜਿਸ ਨੂੰ ਸਾਰੇ ਹੀ ਅੰਨ੍ਹੀ ਮਾਂ ਦਾ ਪੁੱਤ ਕਹਿ ਕੇ ਸੰਬੋਧਨ ਕਰਦੇ ਹਨ। ਬੇਸ਼ੱਕ ਉਸ ਦੀ ਮਾਂ ਅੱਖਾਂ ਤੋਂ ਪੂਰੀ ਤਰ੍ਹਾਂ ਅੰਨ੍ਹੀ ਨਹੀਂ, ਪਰ ਉਸ ਦੀ ਨਜ਼ਰ ਕਾਫੀ ਘੱਟ ਸੀ। ਇਸ ਕਰਕੇ ਜਦੋਂ ਦੀਪਾ ਆਪਣੇ ਹਾਣੀਆਂ ਤੇ ਹਾਨਣਾਂ ਨਾਲ ਖੇਡਦਾ ਹੈ ਤਾਂ ਉਸ ਦੇ ਸਾਥੀ ਉਸ ਨੂੰ ਗਲਤੀ ਨਾ ਮੰਨਣ 'ਤੇ ਅੰਨ੍ਹੀ ਮਾਂ ਦਾ ਪੁੱਤ ਕਹਿੰਦੇ ਹਨ। ਉਸ ਦਾ ਪਿਓ ਤੇ ਪਾਲੀ ਨੇ ਜਿਹੜੇ ਉਸ ਨਾਲ ਮੱਝਾਂ ਚਾਰਦੇ ਸੀ, ਉਹ ਵੀ ਉਸ ਨੂੰ ਅੰਨ੍ਹੀ ਮਾਂ ਦਾ ਪੁੱਤ ਕਹਿੰਦੇ ਹਨ। ਦੀਪੇ ਲਈ ਇਹ ਗੱਲਾਂ ਬਰਦਾਸ਼ਤ ਕਰਨੀਆਂ ਬਹੁਤ ਔਖੀਆਂ ਹਨ। ਉਹ ਮਾਨਸਿਕ ਤੌਰ 'ਤੇ ਪਰੇਸ਼ਾਨ ਰਹਿੰਦਾ ਹੈ। ਆਖਰ ਮੰਡੀ ਵਿੱਚੋਂ ਇੱਕ ਸੰਨਿਆਸੀ ਤੋਂ ਮਾਂ ਦੀਆਂ ਅੱਖਾਂ ਲਈ ਸੁਰਮਾ ਲੈ ਕੇ ਆਉਂਦਾ ਹੈ, ਪਰ ਜਦ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਉਸ ਪਖੰਡੀ ਦੇ ਹੱਥੋਂ ਠੱਗਿਆ ਗਿਆ ਹੈ, ਕਿਉਂਕਿ ਇਹ ਕੋਈ ਸੁਰਮਾ ਨਹੀਂ ਸੀ, ਇੱਕ ਕੋਲੇ ਦੀ ਡਲੀ ਸੀ। ਇਸ ਤਰ੍ਹਾਂ ਆਪਣੀ ਅੰਨ੍ਹੀ ਮਾਂ ਦਾ ਪੁੱਤ ਹੋਣ ਦੇ ਉਲਾਂਭੇ ਤੋਂ ਮੁਕਤ ਹੋਣ ਦੀ ਉਸ ਦੀ ਕੋਸ਼ਿਸ਼ ਅਸਫਲ ਰਹਿੰਦੀ ਹੈ। ਇਸ ਤਰ੍ਹਾਂ ਦੀਪਾ ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦਾ ਮੁੱਖ ਪਾਤਰ ਹੈ। ਉਸ ਦੇ ਆਧਾਰ 'ਤੇ ਰੱਖਿਆ, ਕਿਉਂਕਿ ਸਾਰੇ ਉਸ ਨੂੰ ਅੰਨ੍ਹੀ ਮਾਂ ਦਾ ਪੁੱਤ ਕਹਿ ਕੇ ਸੰਬੋਧਨ ਕਰਦੇ ਹਨ। ਇਸ ਆਧਾਰ 'ਤੇ ਰੱਖਿਆ ਹੋਣ ਕਰਕੇ ਕਹਾਣੀ ਦਾ ਸਿਰਲੇਖ ਢੁਕਵਾਂ ਤੇ ਫੱਬਵਾਂ ਕਿਹਾ ਜਾ ਸਕਦਾ ਹੈ। ਪ੍ਰਸ਼ਨ, ਦੀਪੇ ਦਾ ਚਰਿੱਤਰ ਚਿੱਤਰਨ ਕਰੋ।
ਇਸ ਪ੍ਰਸ਼ਨ ਦਾ ਉੱਤਰ ਹੈ ਜੀ, ਦੀਪਾ ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦਾ ਮੁੱਖ ਪਾਤਰ ਹੈ। ਉਹ ਗਰੀਬ ਅਤੇ ਮਿਹਨਤੀ ਕਿਸਾਨ ਦਾ ਪੁੱਤਰ ਹੈ। ਉਸ ਦੀ ਮਾਂ ਦੀ ਨਜ਼ਰ ਕਮਜ਼ੋਰ ਹੋ ਚੁੱਕੀ ਹੈ। ਦੀਪੇ ਦੇ ਚਰਿੱਤਰ ਦੇ ਮੁੱਖ ਗੁਣ ਇਸ ਪ੍ਰਕਾਰ ਹਨ। ਅਪਮਾਨ ਨਾ ਸਹਿਣ ਵਾਲਾ। ਦੀਪਾ ਨਹੀਂ ਚਾਹੁੰਦਾ ਕਿ ਉਸ ਨੂੰ ਕੋਈ ਅੰਨ੍ਹੀ ਮਾਂ ਦਾ ਪੁੱਤ ਕਹੇ। ਜਦੋਂ ਉਸ ਨੂੰ ਕੋਈ ਇਹ ਗੱਲ ਕਹਿੰਦਾ ਹੈ ਤਾਂ ਦੀਪਾ ਬਹੁਤ ਦੁਖੀ ਹੁੰਦਾ ਹੈ। ਇਸੇ ਕਰਕੇ ਉਹ ਸੰਨਿਆਸੀ ਬਾਵੇ ਤੋਂ ਸੁਰਮਾ ਲੈ ਕੇ ਆਉਂਦਾ ਹੈ ਤਾਂ ਕਿ ਆਪਣੀ ਮਾਂ ਦੀਆਂ ਅੱਖਾਂ ਦਾ ਇਲਾਜ ਕਰ ਸਕੇ। ਅਨਪੜ੍ਹ। ਦੀਪਾ ਅਨਪੜ੍ਹ ਮੁੰਡਾ ਹੈ। ਉਹ ਖੇਡਦਾ ਤੇ ਪਸ਼ੂ ਚਾਰਦਾ ਰਹਿੰਦਾ ਹੈ। ਆਖਰ ਅਨਪੜ੍ਹਤਾ ਉਸ ਨੂੰ ਇੱਕ ਅਜਿਹੇ ਮੁਕਾਮ ਤੇ ਲੈ ਆਉਂਦੀ ਹੈ ਜਦੋਂ ਉਹ ਸੁਰਮੇ ਤੇ ਕੋਲੇ ਦੇ ਵਿਚਾਲੇ ਫਰਕ ਨਹੀਂ ਕਰ ਪਾਉਂਦਾ ਤੇ ਇੱਕ ਸੰਨਿਆਸੀ ਦੇ ਹੱਥੋਂ ਠੱਗਿਆ ਜਾਂਦਾ ਹੈ। ਮਿਹਨਤੀ। ਦੀਪੇ ਨੂੰ ਕਹਾਣੀ ਵਿੱਚ ਅਸੀਂ ਇੱਕ ਮਿਹਨਤੀ ਮੁੰਡਾ ਦੇਖਦੇ ਹਾਂ। ਉਹ ਪਸ਼ੂ ਚਾਰਦਾ ਹੈ ਤੇ ਛੋਲਿਆਂ ਦੀਆਂ ਟਾਟਾਂ ਇਕੱਠੀਆਂ ਕਰਕੇ ਉਹਨਾਂ ਚੋਂ ਦਾਣੇ ਕੱਢ ਕੇ ਵੇਚਦਾ ਹੈ ਤੇ ਇੱਕ ਰੁਪਇਆ ਇਕੱਠਾ ਕਰ ਲੈਂਦਾ ਹੈ। ਇੱਕ ਵਿਅੰਗਮਈ ਪਾਤਰ। ਉਹ ਅੰਨ੍ਹੀ ਮਾਂ ਦਾ ਪੁੱਤ ਹੋਣ ਦੇ ਉਲਾਂਭੇ ਵਿੱਚੋਂ ਨਿਕਲਣਾ ਚਾਹੁੰਦਾ ਹੈ, ਪਰ ਸੰਨਿਆਸੀ ਬਾਵੇ ਤੋਂ ਗਲਤ ਦਵਾਈ ਲੈਣ ਪਿੱਛੋਂ ਉਹ ਇਸ ਉਲਾਂਭੇ ਦਾ ਹੋਰ ਵੀ ਵੱਧ ਸ਼ਿਕਾਰ ਬਣ ਜਾਂਦਾ ਹੈ। ਜਦੋਂ ਉਸ ਦਾ ਪਿਓ ਉਸ ਨੂੰ ਧਨੰਤਰ ਵੈਦ ਕਹਿ ਕੇ ਸੰਬੋਧਿਤ ਕਰਦਾ ਹੈ ਤਾਂ ਇਹ ਉਸ 'ਤੇ ਕੀਤਾ ਗਿਆ ਇੱਕ ਵਿਅੰਗ ਹੀ ਹੈ। ਇਸ ਤਰ੍ਹਾਂ ਉਹ ਇੱਕ ਵਿਅੰਗਾਤਮਕ ਪਾਤਰ ਕਹਾਣੀ ਦੇ ਵਿੱਚ ਹੈ। ਕਿਹੜੀ ਗੱਲ ਦੀਪੇ ਦੇ ਮਨ ਨੂੰ ਤਕਲੀਫ ਦਿੰਦੀ ਸੀ ਤੇ ਕਿਉਂ, ਪ੍ਰਸ਼ਨ ਹੈ। ਇਸ ਦਾ ਉੱਤਰ ਹੈ ਜੀ, ਦੀਪੇ ਨੂੰ ਜਦੋਂ ਕੋਈ ਅੰਨ੍ਹੀ ਮਾਂ ਦਾ ਪੁੱਤ ਕਹਿੰਦਾ ਸੀ ਤਾਂ ਇਹ ਗੱਲ ਉਸ ਨੂੰ ਬੜੀ ਹੀ ਤਕਲੀਫ ਦਿੰਦੀ ਸੀ, ਕਿਉਂਕਿ ਉਸ ਦੀ ਮਾਂ ਦੀ ਹਾਲਤ ਲਗਭਗ ਅੰਨ੍ਹਿਆਂ ਵਰਗੀ ਸੀ। ਅਗਲਾ ਪ੍ਰਸ਼ਨ, ਕਿੰਨਾਂ ਕਾਰਨਾਂ ਕਰਕੇ ਦੀਪੇ ਦੀ ਮਾਂ ਦੀਆਂ ਅੱਖਾਂ ਖਰਾਬ ਹੋਈਆਂ? ਇਸ ਦਾ ਉੱਤਰ ਹੈ ਜੀ, ਦੀਪੇ ਦੀ ਮਾਂ ਦੀਆਂ ਅੱਖਾਂ ਦੇ ਖਰਾਬ ਹੋਣ ਦਾ ਕਾਰਨ ਉਸ ਦੇ ਬਾਪ ਵੱਲੋਂ ਆਪਣੇ ਖੇਤਾਂ ਵਿਚਲੇ ਰੁਝੇਵਿਆਂ ਤੇ ਪੈਸੇ ਦੀ ਤੰਗੀ ਕਾਰਨ ਉਸ ਵੱਲੋਂ ਵਰਤੀ ਗਈ ਅਣਗਹਿਲੀ ਹੈ। ਇਸ ਤੋਂ ਇਲਾਵਾ ਘਰ ਦਾ ਇਲਾਜ ਤੇ ਉਸ ਦਾ ਆਪਣੀਆਂ ਅੱਖਾਂ ਵਿੱਚ ਰਸੌਂਤ ਤੇ ਅਫੀਮ ਘੋਲ ਕੇ ਪਾਉਣਾ ਵੀ ਉਸ ਦੀਆਂ ਅੱਖਾਂ ਨੂੰ ਖਰਾਬ ਕਰਦਾ ਹੈ। ਅਗਲਾ ਪ੍ਰਸ਼ਨ ਹੈ ਜੀ, ਦੀਪੇ ਦੀ ਮਾਂ ਦੀਆਂ ਅੱਖਾਂ ਦਾ ਇਲਾਜ ਸਮੇਂ ਸਿਰ ਕਿਉਂ ਨਾ ਹੋ ਸਕਿਆ? ਇਸ ਦਾ ਉੱਤਰ ਹੈ, ਦੀਪੇ ਦੀ ਮਾਂ ਦੀਆਂ ਅੱਖਾਂ ਦਾ ਇਲਾਜ ਉਸ ਦੇ ਬਾਪ ਦੇ ਖੇਤੀ ਦੇ ਕੰਮ ਵਿੱਚ ਰੁੱਝਿਆ ਹੋਣ ਕਰਕੇ ਅਤੇ ਪੈਸੇ ਪੱਲੇ ਨਾ ਹੋਣ ਕਰਕੇ ਸਮੇਂ ਸਿਰ ਨਾ ਹੋ ਸਕਿਆ। ਪ੍ਰਸ਼ਨ, ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦੇ ਪਾਤਰਾਂ ਦੇ ਨਾਂ ਲਿਖੋ। ਤਾਂ ਇਸ ਕਹਾਣੀ ਦੇ ਵਿੱਚ ਦੀਪਾ, ਕੁਝ ਮੁੰਡੇ ਕੁੜੀਆਂ ਜਿਹੜੀਆਂ ਕਿ ਦੀਪੇ ਨਾਲ ਖੇਡ ਰਹੀਆਂ ਸਨ। ਦੀਪੇ ਦਾ ਬਾਪ, ਦੀਪੇ ਦੀ ਮਾਂ, ਤਿੰਨ ਪਾਲੀ ਮੁੰਡੇ ਤੇ ਇੱਕ ਸੰਨਿਆਸੀ ਇਸ ਕਹਾਣੀ ਦੇ ਪਾਤਰ ਹਨ। ਅਗਲਾ ਪ੍ਰਸ਼ਨ, ਅੰਨ੍ਹੀ ਮਾਂ ਦਾ ਪੁੱਤ ਕਹਾਣੀ ਸੰਬੰਧੀ ਸੰਪਾਦਕੀ ਟਿੱਪਣੀ ਵਿੱਚ ਕੀ ਆਖਿਆ ਗਿਆ ਹੈ? ਇਸ ਦਾ ਉੱਤਰ ਹੈ ਜੀ, ਅੰਨ੍ਹੀ ਮਾਂ ਦਾ ਪੁੱਤ ਕਹਾਣੀ ਇੱਕੋ ਵੇਲੇ ਪਿਆਰ ਅਤੇ ਵਿਅੰਗ ਦਾ ਚਿੱਤਰ ਪੇਸ਼ ਕਰਦੀ ਹੈ। ਦੀਪਾ ਵਾਰ-ਵਾਰ ਅੰਨ੍ਹੀ ਮਾਂ ਦਾ ਪੁੱਤ ਅਖਵਾਏ ਜਾਣ ਦੇ ਮਿਹਣੇ ਤੋਂ ਮੁਕਤ ਹੋਣਾ ਚਾਹੁੰਦਾ ਹੈ, ਪਰ ਇਸ ਲਈ ਉਸ ਦੁਆਰਾ ਕੀਤਾ ਗਿਆ ਯਤਨ ਇਸ ਮਿਹਣੇ ਨੂੰ ਹੋਰ ਵੀ ਪੱਕਾ ਕਰ ਦਿੰਦਾ ਹੈ। ਸੰਨਿਆਸੀ ਤੋਂ ਖਰੀਦੀ ਦਵਾ ਉਸ ਦੇ ਮਾਂ ਲਈ ਪਿਆਰ ਨੂੰ ਜ਼ਾਹਰ ਕਰਦੀ ਹੈ ਤੇ ਸਾਦਗੀ ਨੂੰ ਵੀ, ਅਤੇ ਇਸ ਵਿੱਚੋਂ ਉਸ ਦੀ ਜਹਾਲਤ ਵੀ ਝਲਕਦੀ ਹੈ, ਅਨਪੜ੍ਹਤਾ ਵੀ ਝਲਕਦੀ ਹੈ। ਸੰਪਾਦਕ ਇਸ ਕਹਾਣੀ ਨੂੰ ਇੱਕ ਪ੍ਰਤੀਕਾਤਮਕ ਸੁਨੇਹਾ ਵੀ ਦੱਸਦਾ ਹੈ। ਉਸ ਅਨੁਸਾਰ ਅੰਨ੍ਹੀ ਮਾਂ ਭਾਰਤ ਮਾਤਾ ਹੈ, ਜਿਸ ਨੂੰ ਗਰੀਬੀ ਨੇ ਅੰਨ੍ਹੀ ਬਣਾ ਦਿੱਤਾ ਹੈ। ਅਸੀਂ ਆਪਣੇ ਦੁੱਖਾਂ ਦਾ ਸਹੀ ਇਲਾਜ ਕਰਨ ਦੀ ਥਾਂ ਗਲਤ ਇਲਾਜ ਦੇ ਰਾਹ ਪੈ ਜਾਂਦੇ ਹਾਂ ਤੇ ਪਖੰਡੀਆਂ ਦੇ ਚੱਕਰਾਂ ਵਿੱਚ ਵੀ ਫਸ ਜਾਂਦੇ ਹਾਂ। ਰਾਮ ਸਰੂਪ ਅਣਖੀ ਦੀਆਂ ਰਚਨਾਵਾਂ ਦਾ ਵੇਰਵਾ ਦਿਓ। ਇਸ ਦਾ ਉੱਤਰ ਹੈ ਜੀ, ਰਾਮ ਸਰੂਪ ਅਣਖੀ ਦੇ ਕਹਾਣੀ ਸੰਗ੍ਰਹਿ ਜਿਹੜੇ ਸਾਨੂੰ ਮਿਲਦੇ ਹਨ, ਉਹਨਾਂ ਵਿੱਚ ਕਦੋਂ ਫਿਰਨਗੇ ਦਿਨ, ਸਵਾਲ ਦਰ ਸਵਾਲ, ਖਾਰਾ ਦੁੱਧ, ਕੰਧ ਵਿੱਚ ਉੱਗਿਆ ਦਰਖਤ, ਟੀਸੀ ਦਾ ਬੇਰ, ਮਨੁੱਖ ਦੀ ਮੌਤ, ਕੱਚਾ ਧਾਗਾ, ਸੁੱਤਾ ਨਾਗ, ਕਮਾਈ, ਆਪਣੇ ਘੜੇ ਦਾ ਪਾਣੀ, ਛੱਪੜੀ ਵਿਹੜਾ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੇ ਨਾਵਲ ਲਿਖੇ, ਉਹਨਾਂ ਵਿੱਚ ਕੋਠੇ ਖੜਗ ਸਿੰਘ, ਜ਼ਖਮੀ ਅਤੀਤ, ਕੱਖਾਂ ਕਾਨਿਆਂ ਦਾ ਪੁਲ, ਸੁਲਗਦੀ ਰਾਤ, ਪਰਦਾ ਤੇ ਰੌਸ਼ਨੀ। ਅਗਲਾ ਪ੍ਰਸ਼ਨ ਹੈ ਜੀ, ਦੀਪੇ ਦੇ ਚਰਿੱਤਰ ਦੇ ਮੁੱਖ ਗੁਣ ਲਿਖੋ। ਇਸ ਦਾ ਉੱਤਰ ਹੈ ਜੀ, ਦੀਪਾ ਗਰੀਬ ਤੇ ਮਿਹਨਤੀ ਮਾਂ ਦਾ ਪੁੱਤਰ ਹੈ। ਉਸ ਦੀ ਮਾਂ ਅੰਨ੍ਹੀ ਹੈ। ਉਹ ਭਾਵੇਂ ਅਨਪੜ੍ਹ ਹੈ ਪਰ ਮਿਹਨਤੀ ਹੈ। ਦੀਪਾ ਅਪਮਾਨ ਨੂੰ ਸਹਿਣ ਨਹੀਂ ਕਰਦਾ। ਉਹ ਕਹਾਣੀ ਦੇ ਵਿੱਚ ਇੱਕ ਵਿਅੰਗਮਈ ਪਾਤਰ ਹੈ। ਪ੍ਰਸ਼ਨ, ਦੀਪੇ ਦੀ ਮਾਂ ਅੰਨ੍ਹੀ ਕਿਉਂ ਹੋ ਗਈ ਸੀ? ਇਸ ਦਾ ਉੱਤਰ ਹੈ ਜੀ, ਠੀਕ ਇਲਾਜ ਨਾ ਹੋਣ ਕਰਕੇ ਅਤੇ ਅੱਖਾਂ ਵਿੱਚ ਰਸੌਂਤ ਤੇ ਫੀਮ ਘੋਲ ਕੇ ਪਾਉਣ ਨਾਲ ਦੀਪੇ ਦੀ ਮਾਂ ਅੰਨ੍ਹੀ ਹੋ ਗਈ ਸੀ। ਅਗਲਾ ਪ੍ਰਸ਼ਨ, ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦਾ ਵਿਸ਼ਾ ਕੀ ਹੈ? ਇਸ ਦਾ ਉੱਤਰ ਹੈ ਜੀ, ਇਸ ਕਹਾਣੀ ਦਾ ਵਿਸ਼ਾ ਕਿਰਸਾਨੀ ਜੀਵਨ ਦੀ ਗਰੀਬੀ ਚੋਂ ਉਪਜਿਆ ਆਰਥਿਕ ਸੰਕਟ ਹੈ।
ਅਗਲਾ ਪ੍ਰਸ਼ਨ, ਦੀਪੇ ਨੂੰ ਅੰਨ੍ਹੀ ਮਾਂ ਦਾ ਪੁੱਤ ਸਭ ਤੋਂ ਪਹਿਲਾਂ ਕਹਾਣੀ ਵਿੱਚ ਕਿਸ ਨੇ ਆਖਿਆ? ਇਸ ਦਾ ਉੱਤਰ ਹੈ ਜੀ, ਦੀਪੇ ਨੂੰ ਅੰਨ੍ਹੀ ਮਾਂ ਦਾ ਪੁੱਤ ਸਭ ਤੋਂ ਪਹਿਲਾਂ ਇੱਕ ਕੁੜੀ ਨੇ ਆਖਿਆ ਸੀ, ਜਿਹੜੀ ਉਸ ਨਾਲ ਪੀਚੋ ਖੇਡ ਰਹੀ ਸੀ। ਅਗਲਾ ਪ੍ਰਸ਼ਨ, ਕਿਸ ਗੱਲ ਕਰਕੇ ਦੀਪਾ ਪਰੇਸ਼ਾਨ ਹੁੰਦਾ ਹੈ? ਇਸ ਦਾ ਉੱਤਰ ਹੈ, ਦੀਪਾ ਆਪਣੀ ਮਾਂ ਦੀਆਂ ਅੱਖਾਂ ਦੀ ਨਜ਼ਰ ਘੱਟ ਹੋਣ ਕਰਕੇ ਪਰੇਸ਼ਾਨ ਹੁੰਦਾ ਹੈ, ਕਿਉਂਕਿ ਉਸ ਦੀ ਮਾਂ ਦੀਆਂ ਅੱਖਾਂ ਦੀ ਨਜ਼ਰ ਘੱਟ ਹੋਣ ਕਰਕੇ ਸਾਰੇ ਉਸ ਨੂੰ ਅੰਨ੍ਹੀ ਮਾਂ ਦਾ ਪੁੱਤ ਆਖਦੇ ਹਨ। ਇਹੀ ਗੱਲਾਂ ਤੋਂ ਦੀਪਾ ਪਰੇਸ਼ਾਨ ਰਹਿੰਦਾ ਹੈ। ਹੁਣ ਦੇਖਦੇ ਹਾਂ ਅੰਨ੍ਹੀ ਮਾਂ ਦਾ ਪੁੱਤ ਕਹਾਣੀ ਦੇ ਕਹਾਣੀਕਾਰ ਰਾਮ ਸਰੂਪ ਅਣਖੀ ਦੀ ਜੀਵਨੀ। ਅਣਖੀ ਦਾ ਜਨਮ ਉਸਦੇ ਜੱਦੀ ਪਿੰਡ ਧੌਲਾ ਵਿੱਚ, ਇਹ ਜ਼ਿਲ੍ਹਾ ਬਰਨਾਲਾ ਦੇ ਵਿੱਚ ਹੈ, ਪਿਤਾ ਇੰਦਰ ਰਾਮ ਤੇ ਮਾਤਾ ਸੋਧਾਂ ਦੇ ਘਰ ਅਠਾਈ ਅਗਸਤ ਉੱਨੀ ਸੌ ਬੱਤੀ ਨੂੰ ਹੋਇਆ। ਉਸ ਦਾ ਬਚਪਨ ਦਾ ਨਾਂ ਸਰੂਪ ਲਾਲ ਸੀ। ਚੌਥੀ ਜਮਾਤ ਤੱਕ ਉਹ ਆਪਣੇ ਪਿੰਡ ਵਿੱਚ ਹੀ ਪੜ੍ਹਿਆ ਤੇ ਪੰਜਵੀਂ ਹੰਡਿਆਇਆ ਤੋਂ ਕੀਤੀ, ਦਸਵੀਂ ਬਰਨਾਲੇ ਤੋਂ। ਨੌਵੀਂ ਵਿੱਚ ਪੜ੍ਹਦਿਆਂ ਹੀ ਉਸਨੇ ਆਪਣੇ ਮਿੱਤਰਾਂ ਦੋਸਤਾਂ ਨਾਲ ਮਿਲ ਕੇ ਅਣਖੀ ਨਾਂ ਦਾ ਇੱਕ ਸਾਹਿਤਕ ਰਸਾਲਾ ਕੱਢਣ ਦੀ ਸਕੀਮ ਬਣਾਈ। ਇਹ ਰਸਾਲਾ ਤਾਂ ਕਦੇ ਵੀ ਨਾ ਛਪ ਸਕਿਆ, ਪਰ ਅਣਖੀ ਉਪਨਾਮ ਰਾਮ ਸਰੂਪ ਦੇ ਨਾਂ ਦਾ ਹਿੱਸਾ ਬਣ ਗਿਆ। ਰਾਮ ਸਰੂਪ ਅਣਖੀ ਕਵੀ, ਕਹਾਣੀਕਾਰ ਤੇ ਮੁੱਖ ਤੌਰ ਤੇ ਨਾਵਲਕਾਰ ਸਨ। ਉਹਨਾਂ ਨੇ ਆਪਣੇ ਨਾਵਲਾਂ ਵਿੱਚ ਮਾਲਵੇ ਦੀ ਠੇਠ ਬੋਲੀ, ਭਾਸ਼ਾ ਅਤੇ ਸੱਭਿਆਚਾਰ ਦਾ ਚਿੱਤਰਣ ਕੀਤਾ ਹੈ। ਨਾਵਲ ਕੋਠੇ ਖੜਕ ਸਿੰਘ ਲਈ ਉੱਨੀ ਸੌ ਸਤਾਸੀ ਵਿੱਚ ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਮਿਲ ਚੁੱਕਿਆ ਹੈ। ਉਹਨਾਂ ਨੇ ਜਿਹੜੀਆਂ ਰਚਨਾਵਾਂ ਲਿਖੀਆਂ, ਉਹਨਾਂ ਦੇ ਵਿੱਚ ਮੁੱਖ ਹਨ ਕਵਿਤਾ ਸੰਗ੍ਰਹਿ ਮਟਕ ਚਾਨਣਾ, ਮੇਰੇ ਕਮਰੇ ਦਾ ਸੂਰਜ, ਕਣਕ ਦੀ ਕਹਾਣੀ, ਬਲਦੇ ਅੱਖਰਾਂ ਦਾ ਸੁਨੇਹਾ। ਉਹਨਾਂ ਨੇ ਜਿਹੜੇ ਨਾਵਲ ਲਿਖੇ, ਉਹਨਾਂ ਵਿੱਚ ਪਰਦਾ ਤੇ ਰੌਸ਼ਨੀ, ਸੁਲਗਦੀ ਰਾਤ, ਪ੍ਰਤਾਪੀ, ਦੁੱਲੇ ਦੀ ਢਾਬ, ਕੋਠੇ ਖੜਗ ਸਿੰਘ, ਜ਼ਮੀਨਾਂ ਵਾਲੇ, ਢਿੱਡ ਦੀ ਆਂਦਰ, ਸਰਦਾਰੋ, ਜੱਸੀ ਸਰਪੰਚ, ਸਲਫਾਸ, ਜ਼ਖਮੀ ਅਤੀਤ, ਕੱਖਾਂ ਕਾਨਿਆਂ ਦੇ ਪੁਲ, ਜਿੰਨ ਸਿਰ ਸੋਹਣ ਪੱਟੀਆਂ, ਕਣਕਾਂ ਦਾ ਕਤਲੇਆਮ, ਬਸ ਹੋਰ ਨਹੀਂ। ਕਹਾਣੀ ਸੰਗ੍ਰਹਿ ਜਿਹੜੇ ਰਾਮ ਸਰੂਪ ਅਣਖੀ ਦੇ ਸਾਨੂੰ ਪੜ੍ਹਨ ਨੂੰ ਮਿਲਦੇ ਹਨ, ਉਹਨਾਂ ਵਿੱਚ ਸੁੱਤਾ ਨਾਗ, ਕੱਚਾ ਧਾਗਾ, ਮਨੁੱਖ ਦੀ ਮੌਤ, ਟੀਸੀ ਦਾ ਬੇਰ, ਖਾਰਾ ਦੁੱਧ, ਕੈਦਣ, ਅੱਧਾ ਆਦਮੀ, ਕਦੋਂ ਦਿਨ ਫਿਰਨਗੇ, ਕਿੱਧਰ ਜਾਵਾਂ, ਛੱਡ ਕੇ ਨਾ ਜਾ, ਮਿੱਟੀ ਦੀ ਜਾਤ, ਸਵਾਲ ਦਰ ਸਵਾਲ ਤੇ ਚਿੱਟੀ ਕਬੂਤਰੀ। ਇਸ ਤੋਂ ਇਲਾਵਾ ਉਹਨਾਂ ਨੇ ਵਾਰਤਕ ਵੀ ਰਚੀ, ਜਿਵੇਂ ਕਿਵੇਂ ਲੱਗਿਆ ਇੰਗਲੈਂਡ, ਇਹ ਉਹਨਾਂ ਦਾ ਸਫ਼ਰਨਾਮਾ ਹੈ, ਮਲੇ ਝਾੜੀਆਂ ਅਤੇ ਆਪਣੀ ਮਿੱਟੀ ਦੇ ਰੁੱਖ, ਇਹ ਰਾਮ ਸਰੂਪ ਅਣਖੀ ਦੀਆਂ ਲਿਖੀਆਂ ਹੋਈਆਂ ਸਵੈ ਜੀਵਨੀਆਂ ਹਨ।
We listen to feedback and suggestions from our viewers to provide informative and entertaining videos on a wide variety of topics. Your feedback helps us grow and improve, so please leave comments and share our content with your friends. Like and share our videos to help us reach a larger audience. Don't forget to subscribe to Punjabi Whiteboard to stay up to date with our latest content.